ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ? ਮੈਂ ਤੁਹਾਡਾ ਆਪਣਾ ਰਾਜਕੁਮਾਰ ਅਰੋੜਾ, Tehlka ਪੰਜਾਬ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਤੇ ਆ ਜੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਡਰਾਈਵਿੰਗ ਲਾਇਸੈਂਸ ਟੈਸਟ ਸੈਂਟਰ ਸਾਹਮਣੇ ਬੱਸ ਸਟੈਂਡ jalandhar ਦੀਆਂ ਹਨ, ਜਿੱਥੇ ਕਿ ਅਕਸਰ ਹੀ ਕਈ ਵਾਰ ਗੱਲਾਂ ਬਾਤਾਂ ਸਾ- ਸਾਹਮਣੇ ਆਉਂਦੇ ਰਹਿੰਦੇ ਏਜੰਟਾਂ ਦੇ। ਆਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਏਜੰਟ ਸਾਈਕਲ ਸਟੈਂਡ ਜੋ ਹੈ ਉੱਤੇ ਪਰਚੀਆਂ ਕੱਟ ਰਹੇ ਹਨ। ਆਹ ਤੁਸੀਂ ਦੇਖ ਰਹੇ ਹੋ ਤੇ ਨਾਲ ਹੀ ਦੇਖੋ ਕਿ ਉਹ ਮੁਰਗੇ ਵੀ ਫਸਾ ਰਹੇ ਹਨ। ਔਰ ਤੁਸੀਂ ਗੇਟ ਵਿੱਚ ਖੜ੍ਹੇ ਦੇਖੋ ਕਿ ਇੱਕ ਏਜੰਟ ਪਹਿਲਾਂ ਦੋ ਲੇਡੀਜ਼ ਦੇ ਨਾਲ ਗੱਲਬਾਤ ਕਰਦਾ, ਫਿਰ ਉਹਨਾਂ ਨੂੰ ਇੱਦਾਂ ਹੀ ਕੰਮ ਦੇ ਲਈ ਫਸਾ ਕੇ ਇੱਧਰ ਲਿਆਏਗਾ ਤੇ ਨਾਲ ਦੂਜਾ ਏਜੰਟ ਜੋ ਹੈ ਰਲ ਕੇ ਦੇਖ ਲਓ ਜਿਹੜੀਆਂ ਪਰਚੀਆਂ ਕੱਟ ਰਹੇ ਆ। ਫਿਰ ਕਹਿੰਦੇ ਆ ਜੀ ਇਹ ਜਿਹੜਾ ਸਾਈਕਲ ਸਟੈਂਡ ਆ ਇਹ ਹੈਗਾ ਜੀ ਸਰਕਾਰੀ, ਇਹ ਪੰਜਾਬ ਰੋਡਵੇਜ਼ ਡਿਪੂ ਵਾਲਿਆਂ ਦਾ ਦੱਸਿਆ ਜਾਂਦਾ। ਆਹ ਜਿਹੜਾ ਬੰਦਾ ਤੁਸੀਂ ਦੇਖ ਰਹੇ ਹੋ ਗੇਟ ਦੇ ਨਾਲ ਬੈਠਾ ਹੋਇਆ ਆ ਤੇ ਉਹ ਬੈਠਾ ਪਰਚੀਆਂ ਕੱਟ ਰਿਹਾ, ਪਰ ਉਹ ਅੱਗੇ ਪਰਚੀਆਂ ਦੇ ਰਿਹਾ, ਜੋ ਪੈਸੇ ਲੈ ਰਿਹਾ, ਉਹ ਜੋ ਬਾਕੀ ਸਾਰਾ ਕੰਮ ਉਹ ਕਰ ਰਿਹਾ। ਆਹ ਹੁਣ ਤੁਸੀਂ ਇੱਕ ਦੇਖ ਸਕਦੇ ਹੋ ਕਿ ਇੱਕ ਏਜੰਟ ਇੱਕ ਕਲਾਇੰਟ ਨੂੰ ਉਹ ਦੇਖੋ ਮੁਰਗਾ ਫਸਾ ਰਿਹਾ ਹੈ। ਉਹ ਦੇਖੋ ਬਿਲਕੁਲ ਤੁਸੀਂ ਦੇਖ ਸਕਦੇ ਕਿ ਬਿਲਕੁਲ ਉਸ ਜਿਹੜਾ ਕਿ ਉੱਥੇ ਸਾਈਕਲ ਸਟੈਂਡ ਵਾਲੇ 'ਤੇ ਬੈਠਾ ਹੈ, ਸਰਕਾਰੀ ਮੁਲਾਜ਼ਮ ਹੈ ਵੈਸੇ ਇਹ ਜਿਹੜਾ ਬੈਠਾ ਹੋਇਆ ਆ, ਇਹ ਇਹਦੇ ਸਾਹਮਣੇ ਹੀ ਉਹ ਦੇਖੋ ਫਾਈਲ ਭਰਨ ਦਾ ਕੋਈ ਕੰਮ ਜਿਹੜਾ ਬੰਦਾ ਮੁਰਗਾ ਫਸਾਇਆ ਜਾ ਰਿਹਾ ਆ। ਫਿਰ ਕਹਿੰਦੇ ਜੀ ਨਹੀਂ ਜੀ ਇੱਥੇ ਸਾਡੇ ਏਜੰਟ ਨਹੀਂ ਹੁੰਦੇ, ਏਜੰਟਾਂ ਦਾ ਅਸੀਂ ਨਹੀਂ ਖੜ੍ਹੇ ਹੋਣ ਦਿੰਦੇ, ਇਹ ਨਹੀਂ ਵੋ ਨਹੀਂ। ਪਰ ਹੁਣ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਵੇਂ ਏਜੰਟ ਹੀ ਜੋ ਉਗਰਾਹੀ ਕਰ ਰਹੇ ਹਨ, ਜੋ ਸਕੂਟਰ ਮੋਟਰਸਾਈਕਲ ਆ ਰਹੇ ਉਹਨਾਂ ਕੋਲ ਪੈਸੇ ਵਗੈਰਾ ਲੈਣ ਦੇਣ ਦਾ ਜੋ ਵੀ ਆ ਉਹ ਕਰ ਰਹੇ ਹਨ। ਤੇ ਜਿਹੜਾ ਸਰਕਾਰੀ ਮੁਲਾਜ਼ਮ ਹੈ ਤੇ ਉਹ ਸਿਰਫ ਆਪਣੇ ਇੱਕ ਇੱਕੋ ਜਗ੍ਹਾ ਬੈਠਾ ਹੋਇਆ, ਮੈਂ ਕਦੋਂ ਦਾ ਦੇਖ ਰਿਹਾ ਸੀ ਉਹ ਬੈਠਾ ਹੋਇਆ ਆ ਤੇ ਉਹ ਨਹੀਂ ਹਿਲਦਾ। ਪਰ ਆਹ ਹੁਣ ਤੁਸੀਂ ਦੇਖੋ ਇੱਕ ਏਜੰਟ ਉਹ ਬੰਦੇ ਨਾਲ ਗੱਲਬਾਤ ਕਰਕੇ ਤੇ ਉੱਧਰ ਨੂੰ ਜਾ ਰਿਹਾ ਆ। ਉਹ ਦੇਖੋ ਹੁਣ ਪਰਲੇ ਪਾਸੇ ਲਿਜਾ ਕੇ ਉਹਨਾਂ ਜੋ ਗੱਲਬਾਤ ਹੋ ਗਈ ਆ, ਹੁਣ ਅੰਦਰ ਲੈ ਕੇ ਚੱਲਾ। ਅੰਦਰ ਇਹਨਾਂ ਦੀ ਜੋ ਸੈਟਿੰਗ ਸ਼ੂਟਿੰਗ ਹੁੰਦੀ ਆ। ਤੇ ਇੱਕ ਏਜੰਟ ਜਿਹੜਾ ਆ ਦੇਖੋ ਇੱਥੇ ਹੁਣ ਫੇਰ ਆ ਚਿੱਟੀ ਕਮੀਜ਼ ਵਾਲਾ, ਚਿੱਟੀ ਟੀ-ਸ਼ਰਟ ਵਾਲਾ ਬੰਦੇ ਦੇਖ ਸਕਦੇ ਆ ਕਿੱਦਾਂ ਘੇਰ ਕੇ ਉਹਨਾਂ ਨਾਲ ਗੱਲਬਾਤ ਹੀ ਕਰ ਰਿਹਾ। ਆਹ ਦੇਖੋ, ਉਹਦੇ ਪੇਪਰ ਵੀ ਉਹਨੇ ਫੜ ਲਏ ਆ। ਹੁਣ ਉਹਦੇ ਪੇਪਰ ਫੜ ਲਏ ਆ, ਉਹਨੂੰ ਕੋਈ ਕਿੰਤੂ ਪਰੰਤੂ ਕਰਨਗੇ, ਫਿਰ ਉਹਨੂੰ ਪਟਾ ਕੇ ਬਾਹਰ ਲੈ ਆਉਣਗੇ ਜਾਂ ਅੰਦਰ ਜਿੱਦਾਂ ਇਹਨਾਂ ਦੀ ਸੈਟਿੰਗ ਆ ਤੇ ਉਹ ਸੈਟਿੰਗ ਕਰਨਗੇ ਆਪਣੀ। ਆਹ ਹੁਣ ਦੇਖੋ, ਫਟਾਫਟ ਨਾਲੇ ਤਾਂ ਪਰਚੀਆਂ ਕੱਟ ਰਿਹਾ। ਆਹ ਦੇਖੋ, ਗੱਡੀ ਖੜੀ ਹੋਈ ਆ। ਆਹ ਜਿਹੜਾ ਬੰਦਾ ਦੇਖੋ ਕਾਰ ਦੇ ਵਾਲਿਆਂ ਨੂੰ ਉਗਰਾਹੀ ਕਰ ਰਿਹਾ, ਪੈਸੇ ਲੈਣ ਦੀ ਕੋਸ਼ਿਸ਼ ਕੀਤੀ ਸੀ। ਉਹ ਜਿਹੜੇ ਬੰਦੇ ਆ ਉਹ ਨਹੀਂ। ਹੁਣ ਉਹ ਦੇਖੋ, ਇੱਕ ਏਜੰਟ ਨੇ ਪੇਪਰ ਫੜ ਲਏ ਕਦੇ ਤੇ ਆਹ ਦੇਖੋ ਆ ਬਾਹਰ ਨੂੰ ਤੁਰਿਆ ਆਉਂਦਾ ਹੁਣ ਬਾਹਰ। ਤੇ ਉਹ ਮੁੰਡੇ ਵੀ ਉਹ ਦੇਖੋ ਪਿੱਛੇ ਅੱਠ ਟੀਕਵੇਂ ਨਾਲ ਵੀ ਆਉਣ ਲੱਗਾ ਇਹਦੇ ਪਿੱਛੇ। ਤੇ ਇਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਈਕਲ ਸਟੈਂਡ ਦੇ ਉੱਪਰ ਸ਼ਰੇਆਮ ਮਿਲੀ ਭੁਗਤ ਨਾਲ ਜਿਹੜਾ ਆ ਏਜੰਟੀ ਦਾ ਜਿਹੜਾ ਗੰਦਾ ਖੇਲ ਖੇਲਿਆ ਜਾਂਦਾ ਆ। ਤੇ ਇੱਥੇ ਜੋ ਵੀ ਆ, ਫਿਰ ਬਾਅਦ ਵਿੱਚ ਇਹਨਾਂ ਦੇ ਏਜੰਟਾਂ ਦਾ ਹੀ ਕੋਈ ਹਾਮੀ ਵੀ ਨਹੀਂ ਭਰਦਾ ਕਿ ਇਹ ਏਜੰਟ ਕੀ ਕਰਦੇ, ਕੀ ਨਹੀਂ ਕਰਦੇ ਆ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਆ ਕਿ ਕਿੱਦਾਂ ਏਜੰਟ ਜਿਹੜੇ ਆ ਇੱਥੇ ਸ਼ਰੇਆਮ ਇਹ ਧੰਦਾ ਕਰਦੇ ਆ ਔਰ ਬਕਾਇਦਾ ਸਾਈਕਲ ਸਟੈਂਡ ਵਾਲੇ ਦੀ ਮਿਲੀ ਭੁਗਤ ਨਾਲ ਇਹ ਸਭ ਕੁਛ ਹੁੰਦਾ ਆ। ਤੇ ਮੈਂ ਸ਼ਾਸਨ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਕਿ ਕੀ ਇਹਦੇ ਵੱਲ ਕੋਈ ਧਿਆਨ ਦੇਣਗੇ। ਇਹ ਜੋ ਸ- ਜੋ ਸਾਈਕਲ ਸਟੈਂਡ ਵਾਲਾ ਖੁਦ ਹੈ, ਹੁਣ ਤੁਸੀਂ ਦੇਖਣਾ ਸਿਰਫ ਥੋੜ੍ਹਾ ਜਿਹਾ ਕਿ ਦੂਰ ਹੈ, ਉਹਲੇ ਹੈ ਬਿਲਡਿੰਗ ਜੀ ਬਣੀ ਹੋਈ ਹੈ ਨਾ ਟੈ- ਉਹ ਦੂਜਿਆਂ ਦੀ ਤੇ ਆਮ ਆਦਮੀ ਪਲ ਕਲੀਨਿਕ ਜਿਹੜੀ ਬਣਾਏ ਹੋਏ ਕਲੀਨਿਕ ਦੀ ਇਹ ਛੱਤ ਦੀ ਉਹਦੇ ਵਿੱਚ ਆ ਬੰਦਾ ਉਹ ਏਜੰਟ, ਜਿਹੜਾ ਦੂਜੇ ਬੰਦਿਆਂ ਕੋਲੋਂ ਉਧਰੋਂ ਕੋਈ ਆਇਆ ਸੀ, ਉਹਨਾਂ ਕੋਲ ਪੁੱਛਣ ਲੱਗੇ, ਉਹ ਏਜੰਟ ਨੂੰ ਪੇਪਰ ਨੂੰ ਫੜ ਕੇ ਪੇਪਰ ਤੇ ਉਹ ਇੱਧਰ ਆ ਗਿਆ ਆ। ਤੇ ਹੁਣ ਉਹਨਾਂ ਦੇ ਨਾਲ ਜਿਹੜੀ ਆ ਸੈਟਿੰਗ ਦਾ ਜਿਹੜਾ ਗੰਦਾ ਖੇਲ ਖੇਲਿਆ ਜਾ ਰਿਹਾ ਆ। ਸੋ ਕੀ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇਗਾ ਕਿ ਇਹ ਜਿਹੜਾ ਗੰਦਾ ਖੇਲ ਆ, ਇਹ ਮਿਲੀ ਭੁਗਤ ਨਾਲ ਖੇਲਿਆ ਜਾ ਰਿਹਾ? ਇਹ ਜੋ ਮਿਲੀ ਭੁਗਤ ਹੈ ਸਾਈਕਲ ਸਟੈਂਡ ਵਾਲੇ ਦੀ, ਬਿਲਕੁਲ ਮਿਲੀ ਭੁਗਤ ਹੈ। ਇੱਥੇ ਜੇ ਕੋਈ ਇਹਨਾਂ ਨਾਲ ਕੋਈ ਵੱਧ ਘੱਟ ਬੋਲਦਾ ਤਾਂ ਇਹ ਫਿਰ ਅੱਗੇ ਆ ਕੇ ਲੜਾਈ ਝਗੜੇ ਵੀ ਕਰਦੇ ਹੋ, ਜੋ ਲੜਾਈ ਝਗੜੇ ਅਕਸਰ ਇੱਥੇ ਹੁੰਦੇ ਰਹਿੰਦੇ ਆ। ਤੇ ਪਰ ਆਹ ਜਿਹੜੀ ਏਜੰਟਾਂ ਦੀ ਕੋਈ ਮੰਨਦਾ ਨਹੀਂ ਸੀਗਾ। ਸੋ ਅੱਜ ਅਸੀਂ ਤੁਹਾਨੂੰ ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੋ ਤੁਸੀਂ Tehlka ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਇਹ ਜਿਹੜਾ ਗੰਦਾ ਖੇਲ ਖੇਲਿਆ ਜਾਂਦਾ ਹੈ। ਇਹ ਲਾਈਵ ਤਸਵੀਰਾਂ ਜਿਹੜੀਆਂ ਆ, ਇਹ ਹੈ ਜੀ, ਆਹ ਦੇਖੋ। ਤੇ ਹੁਣ ਤੁਸੀਂ ਫੇਰ ਦੇਖ ਸਕਦੇ ਹੋ ਕਿ ਉਹ ਦੇਖੋ, ਇੱਕ ਕਾਰ ਆ ਗਈ ਹੈ ਪਿੱਛੇ, ਇੱਕ ਉਹ ਕਾਰ ਔਰ ਏਜੰਟ ਜੋ ਹੈ ਉਹ ਉੱਥੇ ਬਹਿ ਕੇ ਚਾਹ ਪੀ ਰਿਹਾ ਆ, ਚਾਹ ਪੀਂਦਾ ਹੋਣਾ। ਦੇਖੋ, ਕਾਰ ਵਾਲੇ ਕੋਲ ਗਿਆ ਆ ਤੇ ਉਹਦੇ ਕੋਲ ਅਪ- ਜਿਹੜੀ ਪਰਚੀ ਆ ਉਹ ਲਊਗਾ। ਆ ਲਓ ਜੀ, ਹੁਣ ਇਹ ਆਹ ਮੁੰਡੇ ਜਿਹੜੇ ਆ ਹੁਣ ਖੜੇ ਸੀ, ਉਹਨੇ ਉਹਨਾਂ ਦੇ ਜੋ ਸੈਟਿੰਗ ਕਰਕੇ ਆਪ, ਉਹ ਦੇਖੋ ਹੁਣ ਉਹਨੇ ਆਪ ਅੰਦਰ ਇਹਨਾਂ ਸੈਟਿੰਗ ਦੇਖੋ ਕਿੱਦਾਂ ਦੀ ਉਹਨਾਂ ਕਰਕੇ ਉਹਨਾਂ ਦੇ ਫੋਨ ਤੇ ਗੱਲ ਕਰਾ ਕੇ ਉਹ ਅੰਦਰ ਭੇਜਤੇ ਤੇ ਆਪ ਬਾਅਦ ਵਿੱਚ ਫੋਨ ਕਰੇਗਾ।
ਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਸ਼ਾਸਨ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਇਹਦੇ ਵੱਲ ਖਾਸ ਧਿਆਨ ਦੇਣ। ਹੁਣ ਅਗਰ ਇਹ ਏਜੰਟ ਇਹਨਾਂ ਨਾਲ ਕੋਈ ਲੁੱਟ ਖੁੱਟ ਕਰਕੇ, ਕਿਉਂਕਿ ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ, ਜੇ ਕਿਤੇ ਦੌੜ ਭੱਜ ਜਾਂਦੇ ਆ ਤਾਂ ਫਿਰ ਕੀ ਕੀਤਾ ਜਾਊਗਾ? ਇਹਨਾਂ ਦਾ ਕੌਣ ਜ਼ਿੰਮੇਵਾਰ ਆ ਅਤੇ ਕੌਣ ਵਾਲੀ ਵਾਰਸ ਆ? ਕੀ ਇਹ ਸਾਈਕਲ ਸਟੈਂਡ ਵਾਲਾ ਇਹਨਾਂ ਦਾ ਵਾਲੀ ਵਾਰਸ ਬਣੇਗਾ, ਜਿਹੜਾ ਇਹਨੇ ਕੋਲ ਬਿਠਾ ਕੇ ਫਰੀ ਦੇ ਨੌਕਰ ਰੱਖੇ ਹੋਏ ਆ ਅਤੇ ਉਹਨਾਂ ਨੂੰ ਫਾਇਦਾ ਹੋਇਆ ਆ ਕਿ ਜਦੋਂ ਮਰਜ਼ੀ ਜਿੱਦਾਂ ਮਰਜ਼ੀ ਉਹ ਇੱਥੋਂ ਬਹਿ ਕੇ ਠੱਗੀਆਂ ਮਾਰਨ, ਜੋ ਮਰਜ਼ੀ ਕਰ ਸਕਦੇ ਆ, ਅਤੇ ਇਹਨਾਂ ਨੂੰ ਕੌਣ ਯਾਨੀ ਕਿ ਇਹ ਕਰੇਗਾ? ਅਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹਨਾਂ ਏਜੰਟਾਂ ਦੇ ਪਹਿਲਾਂ ਵੀ ਇੱਥੇ ਕਈ ਵਾਰ ਪੰਗੇ ਪੈ ਚੁੱਕੇ ਆ। ਜੇ ਕੱਲ੍ਹ ਨੂੰ ਇਹ ਕਹਿੰਦੇ ਜੀ ਸਾਡੀ ਵਾਕਫੀਅਤ ਨਹੀਂ ਹੈ, ਇਹ ਬਿਲਕੁਲ ਮਿਲੀ ਭੁਗਤ ਆ। ਇਹ ਜਿਹੜਾ ਵੀ ਗੰਦਾ ਖੇਡ ਖੇਡਿਆ ਜਾਂਦਾ ਇੱਥੇ, ਇਹ ਸਾਈਕਲ ਸਟੈਂਡ ਵਾਲੇ ਦੀ ਜਿਹੜੀ ਆ ਮਿਲੀ ਭੁਗਤ ਨਾਲ ਖੇਲਿਆ ਜਾਂਦਾ ਆ। ਸੋ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰੂੰਗਾ ਸ਼ਾਸਨ ਪ੍ਰਸ਼ਾਸਨ ਨੂੰ, ਜੋ ਇਹਦੇ ਨਾਲ ਸੰਬੰਧਿਤ ਸ਼ਾਸਨ ਪ੍ਰਸ਼ਾਸਨ ਹੈ ਜਾਂ ਪੁਲਿਸ ਪੁਲਿਸ ਪ੍ਰਸ਼ਾਸਨ ਹੈ, ਜੋ ਵੀ ਹੈ, ਅਤੇ ਇਹਦੇ ਨਾਲ ਰੋਡਵੇਜ਼ ਦੇ ਡਿਪੂ, ਜੋ ਰੋਡਵੇਜ਼ ਦਾ ਡਿਪੂ ਹੈ, ਉਹਨਾਂ ਦੇ ਵੀ ਉਹਨਾਂ ਦੇ ਵੀ ਜੋ ਹੈਗੇ ਆ ਪਾਣੀ ਭਰੇ, ਜਿਹੜੇ ਰੋਡਵੇਜ਼ ਡਿਪੂ ਦੇ ਜਿਹਨਾਂ ਦੀ ਡਿਊਟੀ ਲਾਈ ਹੋਈ ਆ, ਜਿਹਦੇ ਇਹ ਕੀ ਉਹ ਇੱਥੇ ਨਹੀਂ ਦੇਖ ਸਕਦੇ? ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ। ਇੱਥੇ ਕੈਮਰੇ ਵੀ ਲੱਗੇ ਹੋਏ ਆ, ਕਿ ਉਹਨਾਂ ਦਾ ਫਰਜ਼ ਨਹੀਂ ਮੰਨਦਾ ਕਿ ਕੈਮਰੇ ਦੇਖਣ ਕਢਾ ਕੇ। ਇਹ ਲਾਈਵ ਤਸਵੀਰਾਂ ਜੋ ਤੁਸੀਂ ਦੇਖ ਰਹੇ ਥੋੜ੍ਹੀਆਂ ਦੂਰ ਦੀਆਂ ਹਨ ਕਰਕੇ, ਕਿਉਂਕਿ ਮੈਂ ਥੋੜ੍ਹਾ ਦੂਰ ਖੜ੍ਹਾ ਸੀਗਾ ਅਤੇ ਅਚਾਨਕ ਹੀ ਸਭ ਕੁਝ ਦੇਖ ਕੇ ਅਤੇ ਮੈਂ ਜੋ ਤੁਹਾਡੇ ਸਨਮੁਖ ਜਿਹੜਾ ਕਰਿਆ ਆ। ਠੀਕ ਹੈ ਜੀ। ਅਤੇ ਹੁਣ ਇਸ ਕਰਕੇ ਮੈਂ ਜੋ ਆਪਣਾ ਜੋ ਵੀ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰੂੰਗਾ ਕਿ ਇਸ ਜਿਹੜੀ ਗੰਦੀ ਲੁੱਟ, ਗੰਦੇ ਖੇਡ ਦਾ ਜੋ ਹੈ ਕਿ ਹੁਣ ਕੀ ਕਰਨਾ ਹੈ, ਉਹ ਇਹ ਤਾਂ ਹੁਣ ਉਹ ਹੀ ਦੇਖਣਗੇ। ਔਰ ਆਹ ਦੇਖੋ, ਹੁਣ ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦਾ ਕਿ ਵੈਸੇ ਜ਼ਿਆਦਾ ਕਲੀਅਰ ਤਾਂ ਇਹ ਤਾਂ ਹੀ ਨਹੀਂ ਕਿ ਜਿਹੜਾ ਸਾਹਮਣੇ ਕੈਮਰੇ ਲੱਗੇ ਹੋਏ ਆ, ਕੈਮਰੇ ਕਢਾ ਕੇ ਦੇਖੇ ਜਾਣ ਤਾਂ। ਉਸਦੇ ਕੋਲ ਜਿਹੜਾ ਇੱਕ ਬਜ਼ੁਰਗ ਆਦਮੀ ਬੈਠਾ ਹੈ, ਇਹ ਉਹ ਆਦਮੀ ਹੈ ਜਿਹਦਾ ਪਿੱਛੇ ਜਿਹੇ ਅਖਬਾਰਾਂ 'ਚ ਖਬਰ ਵੀ ਲੱਗੀ ਸੀ ਕਿ ਇੱਕ ਬਜ਼ੁਰਗ ਪੱਤਰਕਾਰ ਆਪਣੇ ਆਪ ਨੂੰ ਪੱਤਰਕਾਰ ਕਹਿੰਦਾ, ਮੈਂ ਨਹੀਂ ਇਹਨੂੰ ਪੱਤਰਕਾਰ ਕਹਿੰਦਾ, ਕੌਣ ਹੈਗਾ ਕੌਣ ਨਹੀਂ ਹੈਗਾ ਪਤਾ ਨਹੀਂ। ਇੱਕ ਇਹਦੇ 'ਤੇ ਮੋਟਰਸਾਈਕਲ ਦੇ ਉੱਪਰ ਇਹਦੇ ਪ੍ਰੈਸ ਲਿਖਿਆ ਹੁੰਦਾ, ਉਹ ਸਾਈਡ 'ਤੇ ਖੜ੍ਹਾ ਕਰਕੇ ਆਇਆ ਇਹ, ਅਤੇ ਹੁਣ ਆ ਕੇ ਇਹਦੇ ਕੋਲ ਬਹਿ ਗਿਆ ਆ। ਅਤੇ ਇਹ ਵੀ ਦੱਸਿਆ ਜਾਂਦਾ ਕਿ ਇਹ ਵੀ ਇੱਕ ਏਜੰਟ ਹੈ, ਅਤੇ ਜੋ ਅੰਦਰ ਪੱਤਰਕਾਰੀ ਦੇ ਨਾਮ 'ਤੇ ਅੰਦਰ ਜਾ ਕੇ ਜੋ ਵੀ ਪੱਤਰਕਾਰੀ ਦਾ ਆਪਣਾ ਦੇ ਕੇ ਰੈਫਰੈਂਸ ਅਤੇ ਇਹ ਸਭ ਕਰਦਾ ਆ। ਸੋ ਖੈਰ ਮੈਂ ਇਸ ਸਮੇਂ ਇਸ ਜਿਹੜੀ ਵੀਡੀਓ ਦੇ ਮਾਧਿਅਮ ਰਾਹੀਂ ਪੰਜਾਬ ਰੋਡਵੇਜ਼ ਡਿਪੂ ਦੇ ਜੋ ਸੀਨੀਅਰ ਮੈਡੀ ਮੈਨੇਜਰ ਹਨ ਜਾਂ ਇੰਚਾਰਜ ਹਨ, ਜਿਨ੍ਹਾਂ ਨੇ ਡਿਊਟੀ ਲਗਾਈ ਹੋਈ ਹੈ, ਉਹਨਾਂ ਦਾ ਇਸ ਵੱਲ ਧਿਆਨ ਦਿਵਾਉਣਾ ਚਾਹੁੰਦਾ ਕਿ ਆਹ ਦੇਖ ਸਕਦੇ ਹੋ ਕਿ ਕਿਵੇਂ ਤੁਹਾਡਾ ਜੋ ਸਾਈਕਲ ਸਟੈਂਡ ਵਾਲਾ ਹੈ, ਉਹ ਕਿਵੇਂ ਏਜੰਟਾਂ ਤੋਂ ਇੱਥੇ ਕੰਮ ਕਰਾਉਂਦਾ ਆ, ਕਿਉਂਕਿ ਫ੍ਰੀ 'ਚ ਕੰਮ ਕਰਦੇ ਆ ਉਹ। ਅਤੇ ਉਹ ਏਜੰਟ ਜੋ ਹੈ, ਇਹਦੇ ਨਾਲ ਨਾਲ ਜਿਹੜਾ ਆਪਣਾ ਵੀ ਧੰਦਾ ਚਲਾਈ ਜਾਂਦੇ ਆ। ਅਤੇ ਇੱਥੇ ਆ ਇੱਕ ਸਾਹਮਣੇ ਦੀਵਾਰ 'ਤੇ ਲਿਖਿਆ ਹੋਇਆ ਆ, ਸ਼ਾਇਦ ਦੂਰ ਆ ਥੋੜ੍ਹਾ ਜਿਹਾ, ਉਹ ਤੁਸੀਂ ਜਦੋਂ ਕਿਤੇ ਉਹ ਦੇਖ ਸਕਦੇ ਹੋ। ਅਤੇ ਉੱਥੇ ਸਪੈਸ਼ਲ ਲਿਖਿਆ ਹੈ ਕਿ ਪਾਰਕਿੰਗ ਵਿੱਚ ਏਜੰਟਾਂ ਦਾ ਖੜ੍ਹਾ ਹੋਣਾ ਸਖਤ ਮਨ੍ਹਾ ਹੈ। ਪਰ ਇਹ ਹੁਣ ਏਜੰਟ ਸ਼ਰੇਆਮ ਇੱਥੇ ਖੜ੍ਹੇ ਵੀ ਆ ਅਤੇ ਇਹਦਾ ਕੰਮ ਵੀ ਕਰ ਰਿਹਾ, ਪਰ ਜਦੋਂ ਗੱਲਬਾਤ ਇਹ ਮੁੱਕਰ ਜਾਂਦਾ ਹੈ ਅਤੇ ਕਹਿੰਦੇ ਹਨ ਕਿ ਸਾਨੂੰ ਪਤਾ ਨਹੀਂ ਹੈ, ਇਹ ਹੈ, ਉਹ ਹੈ। ਸੋ ਮੇਰੀ ਸ਼ਾਸਨ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਵਾਰ-ਵਾਰ ਇਹੀ ਬੇਨਤੀ ਆ ਕਿ ਇਸ ਗੰਦੇ ਖੇਡ ਵੱਲ ਜ਼ਰੂਰ ਧਿਆਨ ਦੇਵੋ ਦੇਵੋ ਅਤੇ ਇਹ ਸਭ ਜੋ ਮਿਲੀ ਭੁਗਤ ਨਾਲ ਹੋ ਰਿਹਾ। ਦੇਖੋ, ਜੇ ਅਗਰ ਮਿਲੀ ਭੁਗਤ ਨਾ ਹੋਵੇ ਤਾਂ ਇੱਕ ਸਾਈਕਲ ਸਟੈਂਡ ਵਾਲਾ ਇਹਨਾਂ ਨੂੰ ਚਾਹਾਂ ਪਿਲਾਵੇ ਬਿਠਾ ਕੇ ਆਪਣੇ ਅੱਡੇ 'ਤੇ, ਅਤੇ ਫਿਰ ਇਹੀ ਜਿਹੜੇ ਆਦਮੀ ਆ, ਜਿਹੜੇ ਬੰਦੇ ਆ, ਇੱਥੇ ਦੇਖ ਲਓ, ਦੇਖ ਸਕਦੇ ਤੁਸੀਂ ਕਿਵੇਂ ਉਹ ਸਾਈਕਲ ਸਟੈਂਡ ਵਾਲੇ ਦੀਆਂ ਜਿਹੜੀਆਂ ਪਰਚੀਆਂ ਹਨ ਫੜੀਆਂ, ਤਾਂ ਸਾਈਕਲ ਸਟੈਂਡ ਵਾਲਾ ਮੈਂ ਕੌਣ ਦਾ ਦੇਖ ਰਿਹਾ ਕਿ ਬੈਠਾ ਹੀ ਆ, ਇਹ ਆਪਣੀ ਸੀਟ ਤੋਂ ਨਹੀਂ ਹਿੱਲਿਆ। ਸਾਡੇ ਦੋ ਏਜੰਟ ਆ, ਇਹੀ ਇੱਥੇ ਪਰਚੀਆਂ ਫੜਨ ਦਾ ਕੰਮ ਕਰਦੇ ਆ। ਜੋ ਵੀ ਆਉਂਦਾ ਆ ਪਰਚੀਆਂ ਉਹ ਸਰ ਕੱਟਦਾ ਜ਼ਰੂਰ ਲੈ ਕੇ ਪਰਚੀ, ਉਹ ਪਰਚੀਆਂ ਦੀ ਪੋਕਟ ਜਿਹੜੀ ਆਪਣੇ ਹੱਥ ਫੜੀ ਹੋਈ ਆ, ਉਹ ਕੱਟ ਕੇ ਫੜਾਉਂਦਾ। ਇਹ ਅੱਗੇ ਫੜਾਉਂਦੇ ਵੀ ਅੱਗੇ ਇਹੀ ਆ ਗੱਡੀ ਵਾਲੇ ਨੂੰ, ਅਤੇ ਅੱਗੇ ਜੋ ਉਹ ਤੋਂ ਪੈਸੇ ਵੀ ਲੈਂਦੇ ਹਨ ਉਹੀ ਆ, ਅੱਗੇ ਉਹਨਾਂ ਨੂੰ ਘੇਰਦੇ ਵੀ ਇਹੀ ਹਨ। ਸੋ ਇਸ ਵੀਡੀਓ ਨੂੰ ਵਾਰ-ਵਾਰ ਸ਼ੇਅਰ ਕਰੋ, ਲਾਈਕ ਕਰੋ ਅਤੇ ਸਾਡੇ ਇਸ ਪੇਜ ਨੂੰ ਫੋਲੋ ਕਰੋ, ਅਤੇ ਤਾਂ ਜੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿ ਇਹ ਜੋ ਸੰਬੰਧਿਤ ਅਧਿਕਾਰੀ ਆ, ਸੰਬੰਧਿਤ ਅਫਸਰ ਆ, ਉਹਨਾਂ ਤੱਕ ਇਹ ਪਹੁੰਚ ਸਕੇ ਅਤੇ ਇਸ ਦੇ ਨਾਲ ਕਈ ਲੋਕਾਂ ਦਾ ਭਲਾ ਵੀ ਹੋਵੇਗਾ। ਮੈਂ ਦੱਸਣਾ ਚਾਹੁੰਦਾ, ਇਹਨਾਂ ਵਿੱਚੋਂ ਇੱਕ ਜੋ ਉੱਥੋਂ ਦੂਰੋਂ ਇੱਕ ਗੰਜਾ ਜਿਹਾ ਦਿਸ ਰਿਹਾ ਜਿਹੜਾ ਇਹ ਏਜੰਟ, ਇੱਥੇ ਪਹਿਲਾਂ ਵੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਆ, ਖਬਰਾਂ ਦੋਨਾਂ ਦੀਆਂ ਲੱਗ ਚੁੱਕੀਆਂ ਅਤੇ ਇਹਨਾਂ ਖਬਰਾਂ ਵੀ ਲੱਗ ਚੁੱਕੀਆਂ ਆ ਪਹਿਲਾਂ, ਅਤੇ ਬਕਾਇਦਾ ਇਹਨਾਂ 'ਤੇ ਜਿਹੜੀ ਕਿ ਜੋ ਧੋਖਾਧੜੀ ਦਾ ਵੀ ਹੋਇਆ, ਪਰ ਬਾਅਦ ਚਲੋ ਇਹ ਲੈਣ ਦੇਣ ਕਰਕੇ ਜਾਂ ਕਿੱਦਾਂ ਕੋਈ ਸੈਟਿੰਗ ਹੋ ਜਾਂਦੀ ਆ, ਇਹ ਪੈਸੇ ਲੈ ਕੇ ਬਾਅਦ 'ਚੋਂ ਫੋਨ ਨਹੀਂ ਚੱਕਦੇ, ਕਈ ਵਾਰ ਆਪ ਇੱਧਰ ਉੱਧਰ ਹੋ ਜਾਂਦੇ ਆ, ਇਹ ਕਈ ਕੁਛ ਕਰਦੇ ਆ। ਅਤੇ ਇਸ ਕਰਕੇ ਹੁਣ ਵੀ ਅਗਰ ਇੱਥੇ ਅੱਜ ਇਹ ਮੈਂ ਆਪਣੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਸ਼ਾਸਨ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦਾ, ਮੈਂ Rajkumar Arora, organiser global media network ਅਤੇ Tehlka anti corruption society, ਮੈਂ ਦੱਸ ਦੇਣਾ ਚਾਹੁੰਦਾ ਕਿ ਅਗਰ ਹੁਣ ਕੋਈ ਸਾਡੇ ਧਿਆਨ ਵਿੱਚ ਕੋਈ ਇਹੋ ਜਿਹਾ ਮਾਮਲਾ ਆਇਆ, ਸਾਈਕਲ ਸਟੈਂਡ 'ਤੇ ਕੋਈ ਲੁੱਟ ਖੋਹ ਦਾ, ਕੋਈ ਏਜੰਟਾਂ ਨਾਲ ਧੋਖਾਧੜੀ ਦਾ, ਤੇ ਉਹਦਾ ਜਿਹੜੇ ਜ਼ਿੰਮੇਵਾਰ ਆ ਇਹ ਨਾਲ ਸੰਬੰਧਿਤ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੂੰ ਕਹਿ ਚੁੱਕੇ ਹਾਂ, ਮੈਸੇਜ ਪਹੁੰਚਾ ਚੁੱਕੇ ਹਾਂ, ਪਰ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਤੇ ਇਹਨਾਂ ਦੀ ਯਾਨੀ ਕਿ ਕੋਈ ਨੱਕ 'ਤੇ ਮੱਖੀ ਨਹੀਂ ਬਹਿੰਦੀ ਹੈ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ। ਹੁਣ ਆਹ ਦੇਖ ਸਕਦੇ ਤੁਸੀਂ ਵੀ ਇੱਕ ਪਹਿਲਾਂ ਦੂਜਾ ਏਜੰਟ ਸੀਗਾ, ਆਹ ਹੁਣ ਦੂਜਾ ਏਜੰਟ ਆ। ਆਹ ਦੇਖੋ, ਪੈਸੇ ਫੜ ਕੇ ਉਹਨੂੰ ਫੜਾ ਰਿਹਾ। ਆਹ ਦੇਖ ਲਓ, ਉਹਦੀ ਪਰਚੀ ਕੱਟ ਕੇ ਉਹਨੂੰ ਫੜਾ ਰਿਹਾ, ਕੱਟ ਰਿਹਾ ਤੇ ਉਹ ਫੜਾ ਰਿਹਾ ਆ। ਇੱਕ ਗਿਆ, ਉਹ ਤੋਂ ਲੈ ਰਿਹਾ ਤੇ ਦੂਜਾ ਹੁਣ ਉਧਰ ਉਹ ਸੈਟਿੰਗ ਦੇ ਚੱਕਰ 'ਚ। ਆਹ ਦੇਖ ਸਕਦੇ ਹੋ, ਹੁਣ ਉਹਦੀ ਹੌਲੀ ਹੌਲੀ ਬਿਰਛਾ ਲੱਗਦਾ ਹੁਣ ਕਰੇ ਸ਼ੱਕ ਪੈ ਗਈ ਆ ਕਿ ਫਿਲਮ ਬਣਦੀ ਆ ਜਾਂ ਕਿੱਦਾਂ ਆ, ਉਹ ਪਰੇ ਨੂੰ ਚਲਾ ਗਿਆ ਤੇ ਦੂਜੇ ਨੂੰ ਹਲੇ ਨਹੀਂ ਪਤਾ ਲੱਗਾ ਮੇਰੇ ਹਿਸਾਬ ਨਾਲ। ਹੁਣ ਉਹ ਦੇਖੋ, ਬੰਦੇ ਹੌਲੀ ਹੌਲੀ ਆ ਜਾਣਗੇ, ਉਹ ਹੌਲੀ ਹੌਲੀ ਫੋਨ ਕਰਨ ਨੂੰ ਲਾ ਗਿਆ। ਇਹ ਮਤਲਬ ਜਿਹੜਾ ਸਕੀਮ ਇੱਥੋਂ ਪੂਰਾ ਪਤਾ ਲੱਗਦਾ ਕਿ ਇਹਨਾਂ ਦੀ ਅੰਦਰ ਵੀ ਕੋਈ ਸੈਟਿੰਗ ਹੈ ਸਾਰੀ, ਕਿਉਂਕਿ ਅੰ- ਬਾਹਰ ਕਿਸੇ ਨਾਲ ਗੱਲਬਾਤ ਕਰਕੇ ਅੰਦਰ ਫਿਰ ਜਿਹੜਾ ਆ ਕਿ ਫੋਨ ਕਰ ਦਿੰਦੇ ਆ। ਹੁਣ ਦੂਸਰਾ ਦੇਖ ਲਓ, ਅੰਦਰ ਚਲਾ ਗਿਆ ਆ ਬੰਦਿਆਂ ਦੇ ਨਾਲ, ਅੱਗੇ ਵਿੱਚ ਬੰਦਿਆਂ ਅੰਦਰ ਚਲਾ ਗਿਆ ਆ ਤੇ ਹੁਣ ਅੰਦਰ ਜਾ ਕੇ ਉਹਨਾਂ ਦਾ ਕੰਮ ਕਰਾ ਕੇ ਆਊਗਾ ਜਾਂ ਸਾਈਡ 'ਤੇ ਉਹਨਾਂ ਫੋਨ ਕਰੂਗਾ ਅੰਦਰ ਜਾਂ ਕਿੱਦਾਂ ਵੀ। ਮੈਂ ਫਿਰ ਇੱਕ ਵਾਰੀ ਬੇਨਤੀ ਕਰੂੰਗਾ ਕਿ ਇਸ ਜਿਹੜਾ ਗੰਦਾ ਖੇਲ ਹੈ, ਇਹਨੂੰ ਬੰਦ ਕੀਤਾ ਜਾਵੇ ਤੇ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਧੰਨਵਾਦ।